ਕੇਂਦਰੀ ਦੇ ਅਧੀਨ ਆਉਂਦੀ ਵਾਰਡ ਨੰਬਰ ਇਕਹੱਤਰ ਵਿਖੇ ਲੋਕ ਬਰਸਾਤੀ ਨਾਲੇ ਦੀ ਸਮੱਸਿਆ ਤੋਂ ਪਰੇਸ਼ਾਨ ਹਨ। ਦਰਅਸਲ ਇਲਾਕੇ ਵਿੱਚ ਗੁਜ਼ਰਦੇ ਬਰਸਾਤੀ ਨਾਲੇ ਦੀ ਕਈ ਸਾਲਾਂ ਤੋਂ ਸਫਾਈ ਨਾ ਹੋਣ ਕਾਰਨ ਗੰਦਗੀ ਦਾ ਮਾਹੌਲ ਬਣਿਆ ਹੋਇਆ ਹੈ। ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਵੱਲੋਂ ਨਗ- ਨਿਗਮ ਕਮਿਸ਼ਨਰ ਪਾਸੋਂ ਮੰਗ ਕੀਤੀ ਗਈ ਜਲਦੀ ਹੀ ਨਾਲੇ ਦੀ ਸਫਾਈ ਕਰਵਾਈ ਜਾਵੇ।
ਜਿਵੇਂ ਮੈਂ ਆਪ ਜੀ ਨੂੰ ਵਿਖਾਇਆ ਕਿ ਬਰਸਾਤੀ ਨਾਲਾ ਪਿਛਲੇ ਬੰਨਿਓ ਜਿਹੜਾ ਉਹ ਡੇਅਰੀਆਂ ਵਾਲਿਆਂ ਨੇ ਆਪਣਾ ਮੈਨੇਜ ਕਰਕੇ ਤੇ ਉਹ ਪੋਕਲੈਂਡ ਮਸ਼ੀਨ ਮੰਗਾ ਕੇ ਸਾਫ਼ ਕਰਾ ਲਿਆ, ਠੀਕ ਹੈ ਜੀ। ਤੇ ਆਹ ਮੇਰੇ ਮਗਰ ਦੇਖ ਰਿਹਾ ਤੁਹਾਨੂੰ ਕਿ ਉਧਰ ਜਿਹੜਾ ਉਹ ਅੱਗੋਂ ਬੰਦ ਹੈ ਨਾਲਾ, ਠੀਕ ਹੈ। ਅੱਗੋਂ ਅੱਗੇ ਵੀ ਡੇਅਰੀਆਂ ਨੇ, ਉਹ ਤੁਹਾਨੂੰ ਮੈਂ ਦਿਖਾਈਆਂ, ਠੀਕ ਹੈ ਜੀ। ਤੇ ਆਹ ਮਗਰ ਝਾੜੀ ਬੂਟੀਆਂ ਹੋ ਗਈਆਂ ਨੇ ਤੇ ਇਹਨਾਂ ਦਾ ਕੋਈ ਹੱਲ ਨਹੀਂ ਹੋਇਆ। ਤੇ ਉਹਦੇ ਜਿਹੜਾ ਉਹ ਮਲਬਾ ਵਾ, ਉਹਦੇ ਲਿਫਾਫੇ, ਦੂਸਰਾ ਤੀਸਰਾ, ਉਹ ਸਾਰਾ ਅਹ, ਉਹ ਰੁਕ ਕੇ ਸਾਰਾ ਇੱਥੇ ਇਕੱਠਾ ਹੋ ਜਾਣਾ ਜਿੱਥੇ ਆਪਾਂ ਖੜੇ ਆ। ਤੇ ਉਹ ਕਿਉਂਕਿ ਜੇ ਅੱਗੇ ਜਾਊਗਾ ਨਹੀਂ, ਪਾ- ਨਿਕਾਸ ਪਾਣੀ ਦਾ ਜਾਊਗਾ ਨਹੀਂ, ਚੱਲੂਗਾ ਨਹੀਂ, ਤੇ ਉਹ ਮਤਲਬ ਉਹ ਇਹ ਰੁੜ ਕੇ ਜਾਊਗਾ ਨਹੀਂ, ਅੱਗੇ ਵੱਡੇ ਨਾਲੇ 'ਚ ਮਿਲੂਗਾ ਨਹੀਂ। ਤੇ Fastway Khabarnama ਨੂੰ ਮੈਂ ਬੇਨਤੀ ਕਰਦਾ ਕਿ ਇਹ ਸਾਰੀਆਂ ਦੇਖ ਕੇ ਤੇ ਇਹ- ਇਹਨਾਂ ਦੇ ਮਾਧਿਅਮ ਰਾਹੀਂ ਵੀ ਤੁਹਾਡੇ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਇੰਨੀਆਂ ਬੇਨਤੀਆਂ ਅਸ਼ੋਕ ਸਿੰਘ ਲੱਧੜ ਦੀਆਂ ਪ੍ਰਵਾਨ ਕਰਨੀਆਂ। ਜੈ ਭੀਮ, ਜੈ ਭਾਰਤ।